ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਭਾਈ ਰੂਪਾ ਦੇ ਵਿਰਾਸਤੀ ਮੇਲੇ ਦੇ ਵਿੱਚ। ਇਸ ਮੇਲੇ ਦੀ ਰੌਣਕ ਬਣੇ ਹੋਏ ਸ਼ਮਸ਼ੇਰ ਮੱਲੀ ਜੀ ਨਾਲ। ਮੱਲੀ ਜੀ, ਸਵਾਗਤ ਹੈ ਮੇਲੇ ਦੇ ਵਿੱਚ ਪਹੁੰਚਣ ਤੇ।
ਸਤਿ ਸ਼੍ਰੀ ਅਕਾਲ ਜੀ ਰੰਗੀਲਾ ਸਾਹਿਬ, ਤੁਹਾਡਾ ਵੀ, ਤੁਹਾਡੇ ਸਾਰੀ ਚੈਨਲ ਟੀਮ ਦਾ ਤੁਹਾਨੂੰ ਵੀ ਬਹੁਤ ਧੰਨਵਾਦ, ਸਤਿਕਾਰ ਜੀ।
ਵਿਰਾਸਤੀ ਰੰਗਾਂ ਦੇ ਵਿੱਚ ਰੰਗੇ ਹੋਏ ਇਹ ਬੱਚਿਆਂ ਦੇ ਜਿਹੜੇ ਪਹਿਰਾਵੇ ਨੇ ਦੇਖਣ ਨੂੰ ਮਿਲ ਰਹੇ ਨੇ, ਜਿਹੜੇ ਕਿ ਅਕਸਰ ਆਪਾਂ ਹੁਣ ਕਹਿ ਦਈਏ ਕਿ ਵੈਸਟਰਨ ਦਾ ਪ੍ਰਭਾਵ ਬਹੁਤ ਜ਼ਿਆਦਾ ਸੀ, ਪਰ ਇਹੋ ਜਿਹੇ ਮੇਲਿਆਂ ਤੇ ਜਾ ਕੇ ਆਪਾਂ ਜਦੋਂ ਦੇਖਦੇ ਹਾਂ ਬੱਚਿਆਂ ਦੇ ਰੰਗ, ਉਹਨਾਂ ਦੀਆਂ ਕਲਾਕਿਰਤੀਆਂ, ਉਹਨਾਂ ਦੇ ਅੰਦਾਜ਼, ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੇ ਪੰਜਾਬ ਦੀ ਇਸ ਵਿਰਾਸਤ ਨੂੰ ਕੋਈ ਠੱਲ ਪਾ ਸਕਦਾ।
ਰੰਗੀਲਾ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਅਸੀਂ ਆਪਣੇ ਵਿਰਸੇ ਨਾਲੋਂ ਜਾਂ ਆਪਣੀ ਮਾਂ ਬੋਲੀ ਨਾਲੋਂ ਟੁੱਟ ਜਾਂਦੇ ਆ ਨਾ, ਤਾਂ ਅਸੀਂ ਆਪਦਾ ਬਹੁਤ ਕੁਝ ਗਵਾ ਚੁੱਕੇ ਹੁੰਨੇ ਆ ਤੇ ਸਭ ਤੋਂ ਵੱਡਾ ਸਿਹਰਾ ਜਾਂਦਾ ਸਾਡੇ ਸੁਰਜੀਤ ਸਿੰਘ ਜੀ ਚੇਲਾ ਭਾਈ ਰੂਪੇ ਵਾਲਿਆਂ ਨੂੰ, ਵੀ ਜਿਹੜੇ ਇੱਕ ਐਡੀ ਮਤਲਬ ਕਿ ਮਿਹਨਤ ਦੇ ਨਾਲ ਸਾਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਅਸੀਂ ਚੱਲ ਕੇ ਆਉਣੇ ਆ, ਫੇਸਬੁੱਕ ਤੇ ਰਿਸ਼ਤੇ ਬਣਦੇ ਆ, ਅਸੀਂ ਇਕੱਠੇ ਨਹੀਂ ਕਦੇ ਹੁੰਦੇ, ਮਿਲਦੇ ਨਹੀਂ ਹਾਂ, ਤਾਂ ਇਹਨਾਂ ਨੇ ਇੱਕ ਬਹੁਤ ਵਧੀਆ ਕੋਸ਼ਿਸ਼ ਕੀਤੀ ਆ ਵੀ ਸਾਰੇ ਭੈਣ ਭਰਾਵਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਦੇ ਆ।
ਜੀ। ਜੀ।
ਤੇ ਦੂਜੀ ਰਹੀ ਗੱਲ ਵੀ ਜਿਹੜੀ ਸਾਡੀ ਮਤਲਬ ਕਿ ਉਮਰ ਦੀ ਪੀੜ੍ਹੀ ਹੈ, ਇਹ ਸਾਡਾ ਬਹੁਤ ਕੁਝ ਦੇਖ ਚੁੱਕੀ ਆ। ਅਸੀਂ ਬਲਦਾਂ ਨਾਲ ਵੀ ਮਤਲਬ ਕਿ ਹਲ ਵਾਹੁੰਦੇ ਦੇਖੇ, ਸਾਰਾ ਕੁਝ ਦੇਖਿਆ, ਹਲ ਦੇਖੇ, ਲੱਕੜ ਦੇ ਹਲ ਦੇਖੇ, ਗੱਡੇ ਦੇਖੇ, ਪਰ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਹ ਮੇਰੇ ਖਿਆਲ 'ਚ ਵੀ ਇਹਨਾਂ ਚੀਜ਼ਾਂ ਦੇ ਨਾਮ ਵੀ ਨਹੀਂ ਜਾਣਦੀ ਹੋਣੀ। ਤੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਵੀ ਇਹ ਲਗਭਗ ਉਹਨਾਂ ਚੀਜ਼ਾਂ ਬਾਰੇ, ਵਿਰਸੇ ਨਾਲ ਜੋੜਨ ਬਾਰੇ, ਵਿਰਾਸਤ ਬਾਰੇ, ਇਹ ਉਹਨਾਂ ਚੀਜ਼ਾਂ ਬਾਰੇ ਜਿਹੜਾ ਵਿਰਾਸਤੀ ਬਾਗ ਦਾ ਇੱਕ ਗਰੁੱਪ ਬਣਿਆ ਹੋਇਆ ਨਾ, ਉਹਦੇ ਵਿੱਚ ਟਾਈਮ ਟੂ ਟਾਈਮ ਰੋਜ਼ਾਨਾ ਮਤਲਬ ਕਿ ਕੋਈ ਨਾ ਕੋਈ ਜਾਣਕਾਰੀ ਮਿਲਦੀ ਹੈ। ਤੇ ਇਸੇ ਤਰ੍ਹਾਂ ਇਹਨਾਂ ਨੇ ਜਿਹੜੇ ਅਸੀਂ ਕੱਚੇ ਘਰਾਂ ਦੇ ਵਿੱਚ ਰਹਿੰਦੇ ਸੀ, ਸਿਆਲਾਂ ਦੇ ਵਿੱਚ ਗਰਮ ਹੁੰਦੇ ਸੀ, ਗਰਮੀਆਂ ਦੇ ਵਿੱਚ ਠੰਡੇ ਹੁੰਦੇ ਸੀ, ਪਰ ਸਾਨੂੰ ਆਹ ਜਿਉਂ-ਜਿਉਂ ਮਤਲਬ ਕਿ ਯੁੱਗ ਜਿਹਾ ਬਦਲਦਾ ਜਾਂਦਾ ਹੈ ਜਾਂ ਵੈਸਟਰਨ ਮਤਲਬ ਕਿ ਸ਼ੁਰੂ ਹੁੰਦਾ ਜਾਂਦਾ ਹੈ, ਤਾਂ ਅਸੀਂ ਕੋਠੀਆਂ ਦੇ ਵਿੱਚ ਆ ਗਏ। ਜਿਹੜੇ ਥੱਲੇ ਕੱਚੇ ਫਰਸ਼ ਦੇ ਉੱਤੇ ਇੱਕ ਪੋਚਾ ਕਰਦੇ ਹੁੰਦੇ ਸੀ, ਫੇਰਦੇ ਸੀ, ਅਸੀਂ ਉਹਨਾਂ ਦੀ ਥਾਂ ਪੱਥਰ ਲਵਾ ਲਏ। ਅੱਧਿਆਂ ਦੀਆਂ ਤਾਂ ਲੱਤਾਂ ਬਾਹਾਂ ਉਹਨਾਂ ਤੇ ਡਿੱਗ ਕੇ ਟੁੱਟਦੀਆਂ। ਤੇ ਜਿਹੜੇ ਚੀਜ਼ ਨੂੰ ਅਸੀਂ ਛੱਡ ਚੁੱਕੇ ਸੀ, ਅੱਜ ਉਹ ਸਾਡੀ ਵਿਰਾਸਤ ਬਣ ਰਹੀ ਹੈ। ਅੱਜ ਕੱਚੇ ਘਰਾਂ ਦੇ ਵਿੱਚ ਜਾ ਕੇ ਅਸੀਂ ਵੈਡਿੰਗ ਮਤਲਬ ਕਿ ਸ਼ੂਟ ਜਿਹੜੇ ਪ੍ਰੀ ਵੈਡਿੰਗ ਹੁੰਦੇ ਆ ਉਹ ਕਰਦੇ ਆ। ਤੇ ਸਾਨੂੰ ਅੱਜ ਲੋੜ ਵੀ ਹੈ ਵੀ ਇਸ ਪੁਰਾਣੇ ਵਿਰਸੇ ਵੱਲ ਮੁੜਨ ਦੀ ਔਰ ਇਹਦੇ ਨਾਲ ਜੁੜਨ ਦੀ। ਆਪਣੇ ਬੱਚਿਆਂ ਨੂੰ ਜ਼ਰੂਰ ਦੱਸੀਏ ਕਿ ਆਹ ਸਾਡੇ ਬਜ਼ੁਰਗਾਂ ਦਾ ਵਿਰਸਾ ਸੀ, ਸਾਨੂੰ ਇਹਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ।
ਜੀ, ਧੰਨਵਾਦ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਬਣੇ ਰਹੋ, ਚੱਲਦੇ ਹਾਂ ਆਪਾਂ ਇਸ ਮੇਲੇ ਦੀ ਰੌਣਕ ਤੁਹਾਨੂੰ ਦਿਖਾਵਾਂਗੇ। ਇੱਕ ਪਾਸੇ ਜਿਹੜੀਆਂ ਪੀਂਘਾਂ ਪਾਈਆਂ ਹੋਈਆਂ ਨੇ, ਦੂਸਰੇ ਪਾਸੇ ਚਰਖੇ ਜਿਹੜੇ ਨੇ ਅਲੋਪ ਹੋ ਗਏ ਨੇ ਸਾਡੇ ਘਰਾਂ ਦੇ ਵਿੱਚੋਂ ਚਰਖੇ, ਉਹ ਚਰਖੇ ਇੱਥੇ, ਔਰ ਜਿਹੜੀਆਂ ਚੱਕੀਆਂ ਨੇ ਉਹ ਚੱਕੀਆਂ ਰਾਹੀਂ ਜਿਹੜੀ ਕਣਕ ਪੀਸੀ ਜਾਂਦੀ ਸੀ, ਉਹ ਉਸੇ ਤਰ੍ਹਾਂ ਜਿਹੜੀਆਂ ਚੱਕੀਆਂ ਉਹ ਪੁਰਾਣੀਆਂ ਸਾਡੀਆਂ ਮਾਤਾਵਾਂ ਦੀਆਂ ਚੱਕੀਆਂ ਜਿਹੜੀਆਂ ਉਹ ਇੱਥੇ ਲਿਆਂਦੀਆਂ ਗਈਆਂ ਨੇ। ਚਾਹੇ ਦੁੱਧ ਰਿੜਕਣ ਲਈ ਜੋ ਚਾਟੀ ਸੀ, ਉਹ ਚਾਟੀ ਵੀ ਇੱਥੇ ਰੱਖੀ ਗਈ ਹੈ ਔਰ ਕੁੰਡੇ ਦੀ ਜਿਹੜੀ ਚਟਨੀ ਹੈ, ਉਹ ਸਾਡੇ ਘਰਾਂ ਦੇ ਵਿੱਚ ਅਕਸਰ ਬਣਾਈ ਜਾਂਦੀ ਸੀ ਔਰ ਜੋ ਅਲੋਪ ਹੋ ਗਈ ਹੈ, ਇਹ ਚੀਜ਼ਾਂ ਨੂੰ ਅੱਜ ਇਸ ਵਿਰਾਸਤੀ ਮੇਲੇ ਦੇ ਵਿੱਚ ਦਰਸਾਇਆ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਗਰੇਵਾਲ, ਫੇਸਬੁੱਕ ਤੇ ਸਾਰੇ ਜਾਣਦੇ ਹੀ ਆ। ਮੈਂ ਕੈਨੇਡਾ ਤੋਂ ਚੱਲ ਕੇ ਬੱਦੋਵਾਲ, ਫਿਰ ਬੱਦੋਵਾਲ ਤੋਂ ਚੱਲ ਕੇ ਇੱਥੇ ਸਪੈਸ਼ਲ ਮੇਲਾ ਦੇਖਣ ਆਈ ਹਾਂ। ਆਸਾਨ ਹੈ ਜੀ, ਇਹ ਸਾਰੇ ਆਪਣੇ ਬੱਚਿਆਂ ਨੂੰ ਪਤਾ ਹੀ ਨਹੀਂ ਇਸ ਵਿਰਸੇ ਬਾਰੇ, ਤੇ ਹੁਣ ਬਸ ਇਹ ਸਭ ਤੋਂ ਵੱਡੀ ਕੋਸ਼ਿਸ਼ ਹੈ ਜਿਹੜੀ ਇਹ ਕਰ ਰਹੇ ਨੇ ਤੇ ਬਹੁਤ ਵੱਡੀ ਐਫਰਟ ਆ ਜਿਹੜੀ ਇਹ ਚੇਲਾ ਜੀ
ਮੰਨ ਲਓ ਜੇਕਰ ਅੱਜ ਅਸੀਂ ਇਹ ਚੀਜ਼ਾਂ ਨੂੰ ਨਾ ਸਾਂਭਿਆ, ਵਿਰਾਸਤ ਨੂੰ ਨਾ ਸਾਂਭਿਆ, ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਬਿਲਕੁਲ ਇਹ ਨਹੀਂ ਮਿਲਣਾ।
ਨਹੀਂ ਜੀ ਨਹੀਂ, ਸਾਰਾ ਵੈਸਟਰਨ ਕਲਚਰ ਬਣ ਰਿਹਾ, ਬੱਚੇ ਵੈਸਟਰਨ ਕਲਚਰ ਅਡਾਪਟ ਕਰ ਰਹੇ ਆ। ਆਹ ਤਾਂ ਚੀਜ਼ਾਂ ਤੋਂ ਬਹੁਤ ਦੂਰ ਹੋ। ਮੈਸੇਜ ਹੈ ਵੀ ਬੱਚਿਆਂ ਨੂੰ ਇਹੋ ਜਿਹੇ ਮੇਲਿਆਂ ਦੇ ਉੱਤੇ ਜ਼ਰੂਰ ਲਿਜਾਓ ਤਾਂ ਕਿ ਉਹਨਾਂ ਨੂੰ ਆਪਦੀ ਵਿਰਾਸਤ ਬਾਰੇ ਪਤਾ ਲੱਗੇ ਤੇ ਉਹਨਾਂ ਨੂੰ ਦੱਸਦੇ ਰਹਿਣ। ਇਹ ਚੀਜ਼ਾਂ ਆਪਣਾ ਬਹੁਤ ਵਡਮੁੱਲਾ ਖਜ਼ਾਨਾ, ਜਿਨ੍ਹਾਂ ਤੋਂ ਆਪਾਂ ਬੱਚਿਆਂ ਨੂੰ ਪਰੇ ਕਰ ਰਹੇ ਹਾਂ।
ਮੈਂ ਹਰਵੀਰ ਸਿੰਘ ਢੀਂਡਸਾ ਜੀ, ਫਿਲਮ ਡਾਇਰੈਕਟਰ ਹਾਂ ਤੇ ਅੱਜ ਇੱਥੇ ਚੇਲਾ ਜੀ ਨੇ ਜਿਹੜਾ ਇੱਕ ਵਿਲੱਖਣ ਢੰਗ ਨਾਲ ਵਿਰਾਸਤ ਮੇਲਾ ਕਰਾਇਆ, ਬਹੁਤ ਵਧੀਆ ਲੱਗਿਆ। ਅਸੀਂ ਇਸ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ। ਕਿਤੇ ਭੱਠੀ ਵਾਲੀ ਬੈਠੀ ਆ, ਕਿਤੇ ਕੁੜੀਆਂ ਪੀਂਘਾਂ ਝੂਟਦੀਆਂ ਨੇ, ਕਿਤੇ ਫੱਟੀਆਂ ਪੋਚ ਰਹੇ ਨੇ, ਕਿਤੇ ਆਪਣਾ ਜਿਹੜਾ ਵਿਰਸਾ ਹੈ ਨਾ, ਉਹਨੂੰ ਇੱਕ ਵਾਰੀ ਦਰਸ਼ਕਾਂ ਦੇ ਸਾਹਮਣੇ ਦੁਬਾਰਾ ਰੂਪਮਾਨ ਕੀਤਾ ਤੇ ਇੱਥੇ ਆ ਕੇ ਬਹੁਤ ਵਧੀਆ ਲੱਗਿਆ। Thank you ਜੀ।
ਇਸ ਮੇਲੇ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੱਖ-ਵੱਖ ਜਿਹੜੇ ਰੰਗ ਹੈ, ਵਿਰਾਸਤੀ ਰੰਗ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ। ਮੰਜਾ ਬਣਾਉਣ ਦੀ ਕਲਾ ਹੈ ਜਿਹੜੀ, ਉਹ ਵੀ ਬਹੁਤ ਘੱਟ ਲੋਕਾਂ ਨੂੰ ਅੱਜ ਕੱਲ ਦੇਖਣ ਨੂੰ ਮਿਲ ਰਹੀ ਹੈ। ਮੇਰੇ ਨਾਲ ਇੱਕ ਬਜ਼ੁਰਗ ਮਾਤਾ ਹੈ। ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ?
ਨਾਮ ਹੈ ਮਹਿੰਦਰ ਕੌਰ।
ਬੇਬੇ ਮਹਿੰਦਰ ਕੌਰ ਮੇਰੇ ਨਾਲ ਬਣੀ ਹੋਈ ਹੈ ਤੇ ਆਪਾਂ ਗੱਲਬਾਤ ਕਰਾਂਗੇ ਬੇਬੇ ਨਾਲ। ਬੇਬੇ, ਉਮਰ ਕਿੰਨੀ ਕੁ ਹੈ?
85 ਸਾਲ ਦੀ।
ਅੱਛਾ, 85 ਸਾਲ ਦੀ ਹੈ।
1947 ਦਾ ਮੇਰਾ ਜਨਮ।
ਅੱਛਾ, ਤੇ ਬੇਬੇ ਅੱਜ ਇੱਥੇ ਮੰਜਾ ਬਣਾ ਰਹੇ ਆ, ਪਹਿਲਾਂ ਵੀ ਮੇਲੇ 'ਚ ਆਉਂਦੀ ਹੋਏਗੀ, ਹੈ ਨਾ?
ਮੇਰੀ ਬੀਬੀ ਪੜ੍ਹਦੀ ਦੋਹਤੀ।
ਅੱਛਾ।
ਮੇਰੀ ਬੱਚੀ ਇੱਕ ਘਰ ਰੱਖੀ ਹੋਈ ਹੈ।
ਓਕੇ, ਤੇ ਮਾਤਾ, ਜਦੋਂ ਪੂਰਾ ਜਵਾਨੀ ਪਹਿਰਾ ਸੀਗਾ, ਉਸ ਟਾਈਮ ਤੇ ਤੁਸੀਂ ਸਾਰੀਆਂ ਸਖੀਆਂ ਸਹੇਲੀਆਂ ਮੰਜੇ ਬੁਣਦੀਆਂ ਹੋਵੋਗੀਆਂ, ਹਨਾ?
ਹਾਂ ਬੇਟਾ, ਦੱਸੋ। ਸਾਰੀਆਂ ਸਖੀਆਂ ਸਹੇਲੀਆਂ ਮੰਜੇ ਬੁਣਦੀਆਂ ਸੀ।
ਹਾਂ।
ਚੁੱਲ੍ਹੇ ਹਾਰੇ ਬਣਾਉਂਦੀਆਂ ਸੀ, ਅੰਦਰ ਆਲੇ ਪਾਉਂਦੀਆਂ ਸੀ, ਤਿੱਤਰ ਮੋਰ ਪਾ ਪਾ।
ਹਾਂ।
ਹੁਣ ਤਾਂ ਕੱਚੇ, ਹੁਣ ਤਾਂ ਪੱਕੇ ਆ।
ਬਿਲਕੁਲ।
ਮੇਰਾ ਉੱਥੇ ਚੁੱਲ੍ਹਾ ਲਿਆਂਦਾ ਵੇ ਕਿੱਡਾ ਕੁ।
ਹਾਂ।
ਇੱਥੇ ਮੂਵੀ 'ਚ ਰੱਖ ਦੇਣਾ ਸੀ ਚੁੱਲ੍ਹਾ ਇੱਥੇ ਹੀ, ਹੈ ਨਾ?
ਚਲੋ ਕੋਈ ਨਹੀਂ, ਆਪਾਂ ਉਹ ਉੱਥੇ ਵੀ ਬੈਠਿਆ ਕਰਾਂਗੇ। ਅੱਛਾ, ਤੇ ਕਿਹੜੇ ਕਿਹੜੇ ਡਿਜ਼ਾਈਨ ਹੁੰਦੇ ਸੀ ਮੰਜਿਆਂ ਦੇ ਉਸ ਸਮੇਂ?
ਡਿਜ਼ਾਈਨ ਪੁੱਤ ਕੋਈ ਪਾ ਲਾ, ਅੱਠ ਕੜੀਏ ਪਾ ਲਾ, ਡੱਬੀਆਂ ਪਾ ਲਾ।
ਹਾਂ।
ਆਹ ਬਰਫੀ ਦਾ ਬੁਣ ਲਾ, ਸੰਝਾ ਦੇ ਰੰਗ ਬਰੰਗੇ ਬੁਣ ਲਾ, ਜਿਹੇ ਜਿਹੇ ਮਰਜ਼ੀ ਬਣਾ ਲਾ।
ਹਾਂ।
ਆਹ ਇਹਨਾਂ ਨੇ ਮਾਰਤੀ, ਜਿਹੇ ਜਿਹੇ ਮਰਜ਼ੀ ਹੁਣ ਵੀ ਚਲਾ ਲਾ।
ਅੱਛਾ, ਕਿੰਨੇ ਕੁ ਦਿਨਾਂ 'ਚ ਇੱਕ ਮੰਜਾ ਬੁਣ ਦਿੰਦੀ ਸੀ ਬੇਬੇ?
ਜੇ ਤਾਂ ਬਹਿ ਜੀਏ ਤਾਂ 2 ਦਿਨਾਂ ਚ, ਨਾ ਬੈਠੇ ਤੇ ਵੀ ਕੰਮ ਕਰਕੇ 5-4 ਦਿਨ ਲੱਗ ਜਾਂਦੇ।
ਅੱਛਾ। ਅੱਛਾ, 5-4 ਦਿਨਾਂ 'ਚ ਤਾਂ ਬਣ ਹੀ ਜਾਂਦਾ ਸੀ।
ਹਾਂ, ਜੇ ਤੜਕੇ ਤੇ ਰੋਟੀ ਲਾ ਕੇ ਬਹਿ ਜਾ।
ਅੱਛਾ, ਇਹ ਬੁਣਨ ਤੋਂ ਪਹਿਲਾਂ ਜਿਹੜਾ ਆ ਸੂਤ ਹੈ, ਇਹਦੀ ਤਿਆਰੀ ਜਿਹੜੀ ਕਰਨੀ ਹੁੰਦੀ ਹੈ।
ਹਾਂ, ਚਰਖੇ ਨਾਲ, ਚਰਖੇ ਨਾਲ, ਚਰਖੇ ਹੈਗਾ ਚਰਖਾ ਲੈ।
ਅੱਛਾ, ਚਰਖੇ ਨਾਲ ਚੱਲਦਾ ਚਰਖਾ।
ਹਾਂ, ਆਹ ਕੱਤਿਆ ਚਰਖਾ ਚੱਲਦਾ, ਮਾਲ ਪਾਈ ਗਿਆ, ਚਰਮਖਾ ਤੱਕਾ ਪਾਇਆ ਗਿਆ, ਘਰੇ ਪਿਆ ਉਹ ਅੱਛਾ ਆ ਮੇਰਾ ਆਪਦੇ ਹੱਥੀਂ ਕੱਢਿਆ ਹੋਇਆ।
ਠੀਕ ਹੈ। ਲਓ ਜੀ, ਇੱਕ ਝੋਲਾ ਜਿਹੜਾ ਇੱਕ ਸਾਡੇ ਪੰਜਾਬੀ ਘਰਾਂ ਦੀ ਤਰਜਮਾਨੀ ਕਰਦਾ।
ਆ ਸੀ ਪੁੱਤਰ ਵੇਖ ਲਓ। ਹਾਂ
ਜਦੋਂ ਕਦੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ ਸੀ, ਇਹ ਜਿਹੜੇ ਹੱਥੀਂ ਬਣਾਏ ਗਏ ਝੋਲੇ ਐ, ਹਾਂ, ਵਿਆਹ ਸ਼ਾਦੀਆਂ 'ਚ ਦਿੱਤੇ ਜਾਂਦੇ ਸੀ।
ਹਾਂ, ਉਹ ਪੁੱਤ ਧੀਆਂ ਦਿੱਤੇ ਆ ਕੱਢ ਕੱਢ ਕੇ। ਹਾਂ, ਧੀਆਂ ਬਈਆਂ ਚਾਰ।
ਹਾਂ, ਤੇ ਮਾਤਾ ਹੋਰ ਕੀ ਕੀ ਚੀਜ਼ਾਂ ਹੁਣ ਜਿਹੜੀਆਂ ਤੁਸੀਂ ਘਾਟ ਮਹਿਸੂਸ ਕਰਦੇ ਹੋ?
ਟਾਣੀ ਵੀ ਬੁਣੀਆਂ, ਆ ਵੀ ਬੁਣੀਆਂ, ਕੱਪੜੇ ਵੀ ਸਿਉਂਤੇ ਆ, ਮੰਜੇ ਵੀ ਬੁਣਿਆ, ਸੂਟ ਵੀ ਪੂਣੀਆਂ ਕਰਾ ਕੇ ਕੱਤਿਆ।
ਹਾਂ, ਹੂੰ, ਅੱਛਾ, ਹੂੰ, ਹਾਂ।
ਸਮਝਿਆ ਗੱਲ? ਕੋਈ ਚੀਜ਼ ਛੱਡੀ ਨਹੀਂ।
ਸੋ ਦੋਸਤੋ, ਇਹੋ ਜਿਹੇ ਵਿਰਾਸਤੀ ਚੀਜ਼ਾਂ ਨੂੰ ਦੇਖਣਾ ਜ਼ਰੂਰੀ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਦਰਸਾ ਸਕੀਏ, ਉਹਨਾਂ ਨੂੰ ਦੱਸ ਸਕੀਏ ਕਿ ਸਾਡੀ ਵਿਰਾਸਤ ਹੈ ਇਹਨਾਂ ਵਿੱਚ, ਔਰ ਬਹੁਤ ਆਪਣਾਪਣ ਸੀ, ਬਹੁਤ ਪਿਆਰ ਸੀ ਇਹਨਾਂ ਚੀਜ਼ਾਂ 'ਚ। ਜਿਵੇਂ ਮਾਤਾ ਨੇ ਕਿਹਾ ਕਿ ਅਸੀਂ ਸਾਰੀਆਂ ਸਕੀਆਂ ਸਹੇਲੀਆਂ ਇਕੱਠੀਆਂ ਹੋ ਕੇ ਮੰਜੇ ਬੁਣਦੀਆਂ ਸੀ।
ਚਰਖੇ ਕੱਤਦੀਆਂ ਸੀ ਜੋੜ ਕੇ ਪੁੱਤਰਾ।
ਹੂੰ ਜੀ
85 ਸਾਲ ਦੀ ਉਮਰ ਆ, 1947 ਦਾ ਜਨਮ ਹੈ।
ਜੀ। ਸੋ ਬਹੁਤ ਬਹੁਤ ਧੰਨਵਾਦ ਮਾਤਾ ਮਹਿੰਦਰ ਕੌਰ ਜੀ ਦਾ, ਤੇ ਆਪਾਂ ਹੋਰ ਵੀ ਵਿਰਾਸਤੀ ਮੇਲੇ ਦੇ ਰੰਗ ਤੁਹਾਨੂੰ ਦਿਖਾਵਾਂਗੇ, ਬਣੇ ਰਹੋ।
ਗਿੱਧੇ ਵਿੱਚ ਮੈਂ ਨੱਚਦੀ, ਨੱਚਦੀ ਸਹੇਲੀਆਂ ਨਾਲ। ਗਿੱਧੇ ਵਿੱਚ ਮੈਂ ਨੱਚਦੀ, ਨੱਚਦੀ ਸਹੇਲੀਆਂ ਨਾਲ। ਗਿੱਧੇ ਵਿੱਚ ਮੈਂ ਨੱਚਦੀ, ਨੱਚਦੀ ਸਹੇਲੀਆਂ ਨਾਲ। ਗਿੱਧੇ ਵਿੱਚ ਮੈਂ ਨੱਚਦੀ, ਸਹੇਲੀਆਂ ਨਾਲ। ਗਿੱਧੇ ਵਿੱਚ ਮੈਂ ਨੱਚਦੀ। ਸੜਕ ਸੜਕ ਤੇ ਕੁੱਕੜ ਜਾਂਦੇ, ਸੜਕ ਸੜਕ ਤੇ ਕੁੱਕੜ ਜਾਂਦੇ, ਮੈਂ ਸੁਣਿਆ ਮੇਰੇ ਫੁੱਫੜ ਜਾਂਦੇ, ਮੈਂ ਸੁਣਿਆ ਮੇਰੇ ਫੁੱਫੜ ਜਾਂਦੇ। ਆਓ ਫੁੱਫੜ ਜੀ ਚਾਹ ਪਿਆਈਏ, ਚਾਹ ਪਿਆ ਕੇ ਜੰਗ ਚੜਾਈ। ਚੰਨ ਗਈ ਦੂਰ ਮਾਪੇ ਰੋਂਦੇ ਨੇ, ਧੀਆਂ ਵਿਆਹ ਕੇ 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 ਦੂਰ। ਤੇਰੀ ਮੇਰੀ ਹੋ ਗਈ ਲੜਾਈ, ਤੇਰੀ ਮੇਰੀ ਹੋ ਗਈ ਲੜਾਈ, ਹੁਣ ਨਾ ਲੋੜ ਦਲੀਲਾਂ ਦੀ। ਵੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਵੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਵੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਵੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ। ਇਹੋ ਜਿਹੀਆਂ
ਹਾਂ ਬੇਟੇ, ਜਿੰਨਾ ਚਿਰ ਮਤਲਬ ਜਦੋਂ ਅਸੀਂ ਇਹਨਾਂ ਦੀਆਂ ਲਿਖਤਾਂ ਪੜ੍ਹਦੇ ਸੀਗੇ ਫੇਸਬੁੱਕ ਦੇ ਉੱਤੇ, ਮੈਨੂੰ ਬਹੁਤ ਹੀ ਵਧੀਆ ਲੱਗਦੀਆਂ ਸੀਗੀਆਂ। ਮੈਨੂੰ ਉਦੋਂ ਦਾ ਹੀ ਪਿਆਰ ਇਹਨਾਂ ਨਾਲ ਹੋ ਗਿਆ। ਬਾਕੀ ਇਹਨਾਂ ਦੇ ਪਰਿਵਾਰ ਬਾਰੇ ਜਾਣਨ ਦਾ ਵੀ ਉਦੋਂ ਹੀ ਮੌਕਾ ਮਿਲਿਆ। ਬਾਕੀ ਇਹ ਬੇਟੇ ਦਾ ਮੈਨੂੰ ਪਿਛਲੀ ਵਾਰੀ ਪਤਾ ਲੱਗਿਆ, ਖੈਰ ਮੈਨੂੰ ਬੜਾ ਹੀ ਦੁੱਖ ਹੋਇਆ। ਬਾਕੀ ਇਹਨਾਂ ਵੱਲੋਂ ਲਿਖੀਆਂ ਲਿਖਤਾਂ ਨੇ ਜੋ, ਉਹਨਾਂ ਨੂੰ ਮੈਂ ਹਰ ਰੋਜ਼ ਪੜ੍ਹਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ। ਅੱਜ ਇਹਨਾਂ ਦੀ ਆਪੇ ਦੇ ਰੂਬਰੂ ਮੈਂ ਅੱਜ ਪਹਿਲੀ ਵਾਰੀ ਲਈ ਆ ਔਰ ਮੈਂ ਪੜ੍ਹਨੀ ਵੀ ਆ। ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਹੀ ਪਿਆਰੇ ਬੱਚੇ ਨੇ ਇਹ, ਬਹੁਤ ਵਧੀਆ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।